ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਗਰ ਕਿਸੇ ਦੀ ਲੁੱਟ ਖੋਹ ਹੁੰਦੀ ਹੈ ਤਾਂ ਆਦਮੀ ਜਿਹੜਾ ਆ ਉਹ police ਦੇ ਕੋਲ ਜਾਂਦਾ ਹੈ, ਪਰ ਲੇਕਿਨ ਜਦੋਂ police ਦੀ ਲੁੱਟ ਖੋਹ ਹੋ ਜਾਂਦੀ ਹੈ ਤਾਂ ਉਹ ਕਿਹਦੇ ਕੋਲ ਜਾਣ। ਐਸਾ ਇੱਕ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਜਿਹੜਾ ਸਾਹਮਣੇ ਆ ਰਿਹਾ ਕਿ ਇੱਕ ਮਹਿਲਾ ਪੁਲਿਸ ਵਾਲੀ ਜਿਹੜੀ ਆ ਐਕਟਿਵਾ ਦੇ ਉੱਤੇ ਆਪਣੇ ਬੱਚੇ ਨੂੰ ਟਿਊਸ਼ਨ ਤੋਂ ਲੈਣ ਵਾਸਤੇ ਜਿਹੜੀ ਆ ਉਹ ਖੜੀ ਹੁੰਦੀ ਆ, ਤਾਂ ਦੋ ਨੌਜਵਾਨ, ਉਹਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਆ ਉਹ ਬਾਈਕ 'ਚੋਂ ਉਤਰ ਕੇ ਉਹ ਮਹਿਲਾ ਦੇ ਵੱਲ ਜਿਹੜਾ ਉਹ ਤੁਰ ਪੈਂਦਾ ਆ। ਔਰ CCTV ਤੁਹਾਨੂੰ ਵਿਖਾਵਾਂਗੇ ਕਿ ਪਹਿਲਾਂ ਉਸ ਨੌਜਵਾਨ ਦੇ ਵੱਲੋਂ ਜਿਹੜਾ ਆ ਬੜੇ ਡੰਡ ਪਖੰਡ ਕੀਤੇ ਜਾਂਦੇ ਨੇ, ਐਂਗਲ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਉਹ ਕੀ ਮਤਲਬ ਇਸ ਤਰ੍ਹਾਂ ਜਿਹੜਾ ਮਹਿਸੂਸ ਹੋਵੇ ਕਿ ਇਹ ਜਿਹੜਾ ਨੌਜਵਾਨ ਆ ਉਹ ਟੈਂਟ ਵਾਲਿਆਂ ਦੇ ਨਾਲ ਆਇਆ ਹੋਇਆ, ਪਰ ਸ਼ਾਤਰ ਜਿਹੜੇ ਲੁਟੇਰੇ ਨੇ ਉਹਨਾਂ ਦੀ ਸਕੀਮਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪਹਿਲਾਂ ਤਾਂ ਇਹ ਨੌਜਵਾਨ ਪਹਿਲਾਂ ਟਹਿਲਦਾ ਰਿਹਾ ਪਹਿਲਾਂ ਮੈਡਮ ਦੇ ਲਾਗੇ, ਪਰ ਜਦੋਂ ਬੈਕ ਸਾਈਡ ਤੇ ਜਾਂਦਾ ਹੈ ਤਾਂ ਯਕਦਮ ਜਿਹੜਾ ਹੈ ਚੈਨੀ ਨੂੰ ਝਪੱਟਾ ਮਾਰ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਤੇ ਦੂਸਰੇ ਲੜਕੇ ਨੂੰ ਇਸ਼ਾਰਾ ਕਰਦਾ ਕਿ ਤੂੰ ਆਪਣਾ ਮੋਟਰਸਾਈਕਲ ਤਿਆਰ ਰੱਖੀ ਤੇ ਮੈਂ ਬਸ ਚੈਨੀ ਖੋਹ ਕੇ ਉਸੇ ਵੇਲੇ ਭੱਜਦਾ ਹੋਇਆ ਦਿਖਾਈ ਦੇਵਾਂਗਾ। ਔਰ ਐਸਾ ਹੀ ਹੋਇਆ, ਚੈਨੀ ਖੋਹ ਕੇ ਉੱਥੋਂ ਰਫੂ ਚੱਕਰ ਹੋ ਗਿਆ। ਹੁਣ police ਵੱਲੋਂ ਸਾਰੀ CCTV ਖੰਗਾਲੀ ਜਾ ਰਹੀ ਹੈ, ਇਹਨਾਂ ਨੂੰ ਫੜਨ ਵਾਸਤੇ ਲਗਾਤਾਰ ਜਿਹੜੇ police ਦੀਆਂ ਟੀਮਾਂ ਲੱਗੀਆਂ ਹੋਈਆਂ ਨੇ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ।